ਤੀਆਂ ਅੱਗੇ ਕਿਉਂ ਮਨਾਉਂਦੀਆਂ ਸੀ ਕੁੜੀਆਂ?
ਜੀ।
ਮੈਂ ਕਰਦਾ ਸਾਰੀ ਗੱਲ।
ਹਾਂਜੀ।
ਕਿਧਰੇ ਸੱਸਾਂ ਤਾਂ ਨਹੀਂ ਬੁਰੀਆਂ ਮੰਨ ਮੰਨ ਲੈਣਗੀਆਂ। ਉਹ ਕੁੜੀਆਂ ਆਉਂਦੀਆਂ ਸੀ ਆਪਦੇ ਪੇਕੇ, ਊਂ ਤਾਂ ਕੋਈ ਸੁਣਦਾ ਨਹੀਂ ਸੀ। ਸਾਉਣ ਦੇ ਮਹੀਨੇ ਇਹ ਜ਼ਰੂਰੀ ਹੁੰਦਾ ਸੀ ਵੀ ਕੁੜੀਆਂ ਨੂੰ ਪੇਕੇ ਭੇਜਣਾ ਹੀ ਭੇਜਣਾ।
ਹੂੰ।
ਨਾਲੇ ਤਾਂ ਭਾਈ ਖਾ ਪੀ ਆਉਂਦੀਆਂ ਸੀ, ਨਾਲੇ ਰਹਿ ਆਉਂਦੀਆਂ ਸੀ, ਨਾਲੇ ਮਾਂ ਬਾਪ ਨਾਲ ਗੱਲ ਕਰਦੇ ਸੀ, ਨਾਲੇ ਗਿੱਧਾ ਪਾ ਕੇ ਸਾਰਾ ਕੁਝ ਜਿਹੜਾ ਕੁਝ ਸੱਸਾਂ ਨੇ ਕਹਿਣਾ ਚੰਗਾ ਮਾੜਾ, ਚੰਗੀਆਂ ਵੀ ਹੁੰਦੀਆਂ ਸੀ ਸੱਸਾਂ, ਮਾੜੀਆਂ ਵੀ ਹੁੰਦੀਆਂ ਸੀ, ਸਾਰਾ ਕੁਝ ਕਹਿ ਲੈਂਦੀਆਂ।
ਮੈਂ ਪਰਸੋਂ ਚੌਥ ਗੀਤ ਸੁਣੇ ਸੀ ਅੱਲੜਾਂ ਦੇ, ਕਿਆ ਮੂੰਹ 'ਚ ਨੋਟ ਪਾ ਕੇ ਨੱਚੇ ਹੋ ਤੁਸੀਂ ਸਾਰੇ ਜਣੇ। ਪਰ ਅਖੀਰਲੀ ਵਾਰੀ ਸੱਚੀ ਅਹ, ਜਦੋਂ ਕਹਿੰਦੇ ਨਾ ਵੀ ਬਹੁਤ ਖੁਸ਼ੀ ਸੀ, ਕਦੋਂ ਗਿੱਧਾ ਪਾਇਆ ਸੀ?
ਗਿੱਧਾ ਤਾਂ ਹੁਣ ਵੀ ਪਾ ਕੇ ਆਈ ਹਾਂ। ਮੈਨੂੰ ਲੱਗਦਾ ਵੀ ਇਹ ਸੰਧਾਰਾ ਤੇ ਇਹ ਸਾਰੀਆਂ ਤੀਆਂ ਦਾ ਤਿਉਹਾਰ ਨਾ ਹੁਣ ਲੋਕਾਂ ਨੂੰ ਮਨਾਉਣਾ ਚਾਹੀਦਾ ਹੈ। ਔਰਤਾਂ ਲਈ ਇਹ ਸਭ ਤੋਂ ਵੱਡੀ ਚੀਜ਼ ਸੀ ਵੀ ਤੀਆਂ ਮਨਾ ਲਈਆਂ, ਹੋਰ ਫੰਕਸ਼ਨ ਕਰਦੇ ਕਰ ਲਏ ਤੇ ਅੱਛਾ ਲੱਗਦਾ ਸੀਗਾ।
ਲੰਬੇ ਸਮੇਂ ਬਾਅਦ ਜਦੋਂ ਸਹੇਲੀਆਂ ਭੈਣਾਂ ਮਿਲਦੀਆਂ, ਉਹਨਾਂ ਦੇ ਚਾਅ ਹੀ ਵੇਖਣਾ ਬੰਦ ਹੈ, ਤੁਹਾਨੂੰ ਦੇਖੀ ਜਾ ਰਹੇ ਨੇ।
ਇਹ ਤਾਂ ਬਹੁਤ ਦੇਰ ਬਾਅਦ ਮਿਲੀ ਹੈ ਮੈਨੂੰ।
ਅਸੀਂ ਇੱਕੋ ਕਾਲਜ ਪੜ੍ਹੇ ਹਾਂ, ਫਿਜ਼ੀਕਲ ਕਾਲਜ ਪਟਿਆਲਾ। ਇਹ ਮੇਰੇ ਸੀਨੀਅਰ ਸੀ, ਇਹ ਮੈਨੂੰ ਲੈ ਜਾਇਆ ਕਰਦੇ, ਇਹ ਜਾਂਦੇ ਹੁੰਦੇ ਐਕਟਿੰਗ ਲਈ ਅਤੇ ਅਸੀਂ ਮੈਨੂੰ ਵੀ ਸਿਲੈਕਟ ਕਰ ਲਿਆ ਅਤੇ ਮੇਰਾ ਜਿਹੜਾ ਫੀਲਡ ਹੈ, ਮੈਂ ਮੋਗੇ ਆ ਗਈ।
ਹਰਪਾਲ ਟਿਵਾਣਾ ਨਾਲ, ਟਿਵਾਣਾ ਸਾਹਿਬ ਨਾਲ।
ਫਿਰ ਇਸ ਕਰਕੇ ਮੈਂ ਉਸ ਫੀਲਡ ਨੂੰ ਛੱਡ ਕੇ ਚੁਰੰਜਾ ਸਾਲ ਤੋਂ ਮੈਂ ਸੱਭਿਆਚਾਰ ਦੀ ਸੇਵਾ ਕਰ ਰਹੀ ਹਾਂ। ਸੱਗੀ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਫੁੱਲੋਂ ਦੀ ਲਾ ਗਿਆ ਸਾਈ, ਤੇਰੇ ਲੜ ਲਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਕੇ ਨੌਕਰ ਨਾ ਜਾਈਂ ਵੇ। ਕਲਕੱਤਾ ਸੁਣੀਂਦਾ ਦੂਰ, ਵਿਛੋੜਾ ਨਾ ਪਾਈ।